9:40 ਤੇ ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ ਆਫਿਸ ਜਾ ਰਿਹਾ ਸੀ ਕਿ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤੇ ਸਡਨਲੀ ਜਾਨੀ ਉਹ ਸਾਹਮਣੇ ਆ ਗਏ ਜੋ ਸਾਹਮਣੇ ਆ ਕੇ ਉਹਨੇ ਤਲਵਾਰ ਨਾਲ वार ਕੀਤਾ ਮੇਰੇ ਤੇ ਤੇ ਮੇਰੀ ਬਾਈਕ ਸੀਗੀ ਬਾਈਕ ਮੇਰੀ ਉੱਥੇ गिर ਗਈ ਮੇਰਾ ਮੁੰਡਾ ਕੰਮ ਤੇ ਜਾਂਦਾ ਹੀ ਸਵੇਰੇ ਘਰੋਂ ਨਿਕਲਿਆ ਸੰਤਾ ਪਤਾ ਵੀ ਨਹੀਂ ਸੀਗਾ ਵੀ ਕੀ ਗੱਲ ਹੋਣੀ ਹੈ ਜਾਂ ਨਹੀਂ ਹੋਣੀ ਹੈ ਉਹ ਪਤਾ ਨਹੀਂ ਕਿੱਥੇ ਖੜਾ ਸੀ ਕਿੱਥੇ ਗੇਟ ਤੇ ਖੜਾ ਸੀ ਜਾਂ ਕਿਵੇਂ ਉਹਨੇ ਮੋਟਰਸਾਈਕਲ ਤੇ ਜਾਂਦੇ ਤੇ ਹਮਾਰ ਕੀਤਾ ਮੇਰੇ ਮਾਤਾ ਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ ਉਹਨੇ ਓਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ ਤੇ ਵੀ ਵਾਰ ਕੀਤਾ ਤੇ ਮੇਰੀ ਵਾਈਫ ਦਾ ਵੀ ਇਹ ਸਾਡੀ ਬਹੁਤ ਬਣਾਉ ਨੂੰ ਛਡਾਣ ਗਈ ਉਹਦੇ ਵੀ ਮਾਰੀ ਵੈਸ਼ ਛਡਾਣ ਗਈ ਮੇਰੇ ਵੀ ਮਾਰੀ ਇਹ ਇੰਤention ਸੀ ਕਿ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਣਨੋਂ ਮਾਰ ਦੇਣਾ ਕਿਉਂਕਿ ਸਾਡੇ ਗਵਾਂਢ ਦਾ ਹੀ ਮੁੰਡਾ ਉਹ ਤੇ 2-3 ਦਿਨ ਤੋਂ ਉਹ ਰੈਗੂਲਰ ਮਤਲਬ ਉੱਚੀ-ਉੱਚੀ ਸਾਡਾ ਨੌ ਲੈ ਕੇ ਸਾਨੂੰ ਗਾਲਾਂ ਕੱਢਦਾ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ ਇਹ ਨਾਮ ਉਹਦੇ ਮੇਰਾ ਨਾਮ ਕੁਲਤਾਰ ਸਿੰਘ ਐਡਵੋਕੇਟ ਕੀ ਤੁਸੀਂ ਕਹਿੰਦੇ ਹੋ ਮੈਂ ਸਮਰਾਲਾ ਬਾਹਰ ਦਾ ਮੈਂਬਰ ਹਾਂ ਤੇ ਪ੍ਰੈਕਟਿਸ ਮੈਂ ਖਮਾਣੂ ਕਰਦੇ ਹਾਂ ਕੀ ਮਾਮਲਾ ਹੋਇਆ ਸੀ ਸੀਸੀਡੀ ਵੀਰੋ ਤੁਹਾਡੇ ਉੱਪਰ ਹਮਲਾ ਹਾਂਜੀ ਐਕਚੁਅਲੀ ਮੈਂ ਰੂਟੀਨ ਤੇ ਜਿਵੇਂ ਮੇਰੀ ਰੂਟੀਨ ਆ ਮੈਂ ਸਵੇਰੇ 9:30 9:40 ਤੇ ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ ਆਫਿਸ ਜਾ ਰਿਹਾ ਸੀ ਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ ਮੇਰੀ ਮੰਮੀ ਬਾਹਰ ਮਾਤਾ ਮੇਰੇ ਬੈਠੇ ਸੀਗੇ ਉਹਨਾਂ ਨੇ ਸਿਲੰਡਰ ਭਰੋਣਾ ਸੀਗਾ ਤੇ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤੇ ਸਡਨਲੀ ਜਾਨੀ ਉਹ ਸਾਹਮਣੇ ਆ ਗਏ ਉਹ ਸਾਹਮਣੇ ਆ ਕੇ ਉਹਨੇ ਤਲਵਾਰ ਨਾਲ वार ਕੀਤਾ ਮੇਰੇ ਤੇ ਤੇ ਮੇਰੀ ਬਾਈਕ ਸੀਗੀ ਬਾਈਕ ਮੇਰੀ ਉੱਥੇ गिर ਗਈ ਮੈਂ ਆਪਣੇ ਬਚਾਉਣ ਨੂੰ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮਤਲਬ ਮੇਰੇ ਸਿਰ ਤੇ ਵਾਰ ਕੀਤਾ ਉਹਨੇ ਫਿਰ ਮੇਰੇ ਹੱਥ ਤੇ ਵਾਰ ਕੀਤਾ ਇਹਨਾਂ ਨੂੰ ਮੇਰੇ ਮਾਤਾ ਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ ਉਹਨੇ ਉਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ ਤੇ ਵੀ ਵਾਰ ਕੀਤਾ ਤੇ ਮੇਰੀ ਵਾਈਫ ਦਾ ਵੀ ਇੱਥੇ ਕਿੱਦਾਂ ਸਾਡਾ ਲੱਗੀ ਹੋਵੇ ਕਿ ਮੇਰੇ ਸਿਰ ਤੇ 7:00 ਵਜੇ ਆ ਤੇ ਮੇਰੇ ਹੱਥ ਤੇ 7:00 ਵਜੇ ਆ ਮੇਰੀ ਮਾਤਾ ਦੇ ਇੱਥੇ ਕੰਨ ਕੋਲ 9 ਟਾਂਕੇ ਲੱਗੇ ਆ ਜੀ ਮੇਰੀ ਵਾਈਫ ਦਾ ਫ੍ਰੈਕਚਰ ਹੋ ਗਿਆ ਬਾਹ ਫ੍ਰੈਕਚਰ ਹੋ ਗਿਆ ਜੀ ਇਸਲਾਮ ਸੇ ਕਿੰਨੀ ਇਹ ਪਰਿਵਾਰ ਨੇ ਹਮਲਾ ਕੀਤਾ ਜਾ ਕਿ ਮਰਮਨਦੀਪ ਦਾ ਕਹਿ ਸਕਦਾ ਬਿਲਕੁਲ ਇਹ ਇੰਟੈਂਸ਼ਨ ਸੀਗੀ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਣਨੋਂ ਮਾਰ ਦੇਣਾ ਕਿਉਂਕਿ ਸਾਡੇ ਗਵਾਂਢ ਦਾ ਹੀ ਮੁੰਡਾ ਉਹ ਤੇ 2-3 ਦਿਨ ਤੋਂ ਉਹ ਰੈਗੂਲਰ ਮਤਲਬ ਉੱਚੀ-ਉੱਚੀ ਸਾਡਾ ਨੌ ਲੈ ਕੇ ਸਾਨੂੰ ਗਾਲਾਂ ਕੱਢਦਾ ਤੇ ਅਸੀਂ ਉਹ ਤੁਹਾਨੂੰ ਬਿੱਲੂ ਕਹਦੇ ਨੇ ਉਹਨੂੰ ਤੇ ਅਸੀਂ ਤਾਂ ਇਹ ਆ ਵੀ ਝਗੜੇ ਤੋਂ ਦੂਰੇ ਰਹਿਨੇ ਆ ਅਸੀਂ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਲਿਆ ਵੀ ਨਹੀਂ ਮੈਨੂੰ ਇਹ ਆ ਵੀ ਨਸ਼ਾ-ਨੁਸ਼ਾ ਕਰਦਾ ਉਹ ਤੇ ਮੈਂ ਸੀਰੀਅਸ ਨਹੀਂ ਲਿਆ ਇਸ ਚੀਜ਼ ਨੂੰ ਕੀ ਆ ਕੇਸ ਲੜਦੇ ਹੋ ਤੁਹਾਡੇ ਖੁੱਦ ਉੱਪਰ ਹਮਲਾ ਹੋ ਗਿਰੋ ਕਿਵੇਂ ਦੇਖੇ ਇਹੀ ਹੈ ਸਰ ਜੇ ਸਾਡੇ ਵਰਗੇ ਜੇ ਐਡਵੋਕੇਟ ਜੇ ਸਿਕਿਉਰ ਨਹੀਂ ਹੈਗੇ ਅੱਜ ਦੇ ਟਾਈਮ ਦੇ ਵਿੱਚ ਤਾਂ ਆਪਾਂ ਜਿਨ੍ਹਾਂ ਨੇ ਅਸੀਂ ਲੋਕਾਂ ਨੂੰ ਇਨਸਾਫ ਦਿਖਾਉਣ ਦਵਾਉਣਾ ਉਹ ਕਿੱਥੇ ਸੇਫ ਨੇ ਮੈਂ ਇਹ ਚੀਜ਼ ਨਿੰਦਿਆ ਕਰਦਾ ਤੁਸੀਂ ਮੰਗੇ ਹੀ ਹੈ ਜਨਾਬ ਵੀ ਸਾਡਾ ਜਿਹੜਾ ਜੋ ਜਿਸ ਨੇ ਸਾਡੇ ਤੇ ਹਮਲਾ ਕੀਤਾ ਇਸ ਨੂੰ ਬਿਹਾਈਂਡ ਦੀ ਬਾਸ ਰੱਖਿਆ ਜਾਵੇ ਤੇ ਕਿਉਂਕਿ ਆਪਣਾ ਜਿਹੜਾ ਕਾਨੂੰਨ ਵਿਵਸਥਾ ਇਹਦੇ ਵਿੱਚ ਵੀ ਇਨਾਂ ਨੂੰ ਜ਼ਮਾਨਤ ਹੋ ਜਾਣੀ ਹੈ ਜ਼ਮਾਨਤ ਮਿਲੇ ਜਾਣੀ ਹੈ ਜ਼ਮਾਨਤ ਨੂੰ ਲੀਗਲ ਰਾਈਟ ਕਿਹਾ ਗਿਆ ਵੀ ਸਾਡਾ ਲੀਗਲ ਰਾਈਟ ਆ ਪਰ ਇਹ ਬਾਹਰ ਆਊਗਾ ਅੱਜ ਮੈਂ ਇਹਦੇ ਹੱਥੇ ਚੜ ਗਿਆ ਕੱਲ ਨੂੰ ਕੋਈ ਹੋਰ ਤੁਸੀਂ ਮਹੱਲੇ ਦੇ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਵੀ ਉਹਦਾ ਕੀ ਐਕਟ ਐਂਡ ਕੰਡਕਟ ਆ ਜੋ ਸਾਰੇ ਤੁਹਾਨੂੰ ਇਹੀ ਦੱਸਣਗੇ ਵੀ ਇਹ ਬੰਦਾ ਬਾਹਰ ਰਹਿਣ ਯੋਗ ਹੈ ਨਹੀਂ ਕਿਉਂਕਿ ਅੱਜ ਮੇਰੇ ਨਾਲ ਇਹ ਹੋਇਆ ਮੇਰੀ ਫੈਮਿਲੀ ਮੇਰੇ ਛੋਟੇ ਛੋਟੇ ਬੱਚੇ ਨੇ ਤੇ ਉਹ ਵੀ ਇਹ ਰੱਬ ਨਾਲ ਵਧੀਆ ਸਕੂਲ ਗਏ ਹੋਏ ਸੀਗੇ ਹੋ ਸਕਦਾ ਸੀ ਉਹ ਮੇਰੇ ਕੋਲ ਹੁੰਦੇ ਤੇ ਇਹ ਉਹਨਾਂ ਦੇ ਵੀ ਸਟੇਪੇਡ ਮਾਰ ਸਕਦਾ ਸੀ ਬਿਲਕੁਲ ਇਹ ਹੌਲੇ ਵਾਲਾ ਪਤਾ ਕੱਢਦਾ ਮਾਲੀ ਪਹਿਲੇ ਵੀ ਪਿਆਰੇ ਜੀ ਹਰ ਤੱਕ ਆ ਚੁੱਕਾ ਬਿਲਕੁਲ ਇਹ ਆਉਂਦੇ ਜਾਂਦੇ ਆਲਿਆਂ ਨੂੰ ਰੋਕ ਘੇਰ ਕੇ ਗਾਲਾਂ ਕੱਢਦਾ ਸਾਡੇ ਮਹੱਲੇ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਜੀ ਇਹ ਤੇ ਇਹ ਇਕੱਲਾ ਨਹੀਂ ਇਹਦੇ ਜਿਹੜੇ ਮਾਪਿਓ ਨੇ ਪੇਰੈਂਟਸ ਨੇ ਉਹਨਾਂ ਦੀ ਛੇ ਹੈ ਪੂਰੀ ਇਹਨਾਂ ਨੂੰ ਇਹ ਪੂਰਾ ਜਿਹੜੀ ਫੈਮਿਲੀ ਆ ਇਹ ਆਪਣੇ ਆਪ ਨੂੰ ਇੱਕ ਇੱਕ ਦਿਖਾਉਂਦੀ ਆ ਵੀ ਸਾਡੇ ਤੋਂ ਇਹ ਸਾਰੇ ਡਰ ਕੇ ਰਹਿਣ ਅਸੀਂ ਆਪਣਾ ਇਹ ਚੀਜ਼ ਨੂੰ ਸੀਰੀਅਸ ਨਹੀਂ ਲੈ ਰਹੇ ਕਿ ਅਸੀਂ ਆਪਣਾ ਕੰਮਕਾਰ ਕਰਨਾ ਪਰ ਇਹ ਜਿਹੜੇ ਇਹ ਪਰਿਵਾਰ ਆ ਇਹ ਪੂਰਾ ਪਰਿਵਾਰ ਇਹ ਜਣੀ ਦਾਦਾਗੀਰੀ ਕਰਦਾ ਸਾਡੇ ਤੇ ਤੇ ਸਾਨੂੰ ਡਰਾਉਂਦਾ ਧਮਕਾਉਂਦਾ ਇਹ ਪੂਰੇ ਮੱਲੇ ਨਾਲੇ ਜਣੀ ਇਹ ਇੱਕ ਨਾ ਬਤੀਰਾ ਵਰਤਦਾ ਸਰਨਜੀਤ ਕੋ ਸਰਨਜੀਤ ਕੋ ਹਮਲਾ ਹੋਇਆ ਤਾਂ ਹਾਂ ਜੀ ਸਾਡੇ ਤੇ ਹਾਂ ਜੀ ਹਮਲਾ ਹੋਇਆ ਜੀ ਮੇਰਾ ਮੁੰਡਾ ਕੰਮ ਤੇ ਜਾਂਦਾ ਸੀ ਸਵੇਰੇ ਘਰੋਂ ਨਿਕਲਿਆ ਸੰਤ ਪਤਾ ਵੀ ਨਹੀਂ ਸੀਗਾ ਵੀ ਕੀ ਗੱਲ ਹੋਣੀ ਹੈ ਜਾਂ ਨਹੀਂ ਹੋਣੀ ਹੈ ਇਹ ਤਾਂ ਕੰਮ ਤੇ ਚੱਲਿਆ ਸੀ ਅਸੀਂ ਮੈਂ ਬਾਹਰ ਬੈਠੀ ਆਂ ਬਹੂ ਮਗਰ ਆਈ ਨਾਲ ਨਾਲ ਆਂਦੇ ਇਹਨੇ ਮੋਟਰਸਾਈਕਲ ਸਟਾਰਟ ਕੀਤਾ ਚੱਲਿਆ ਘਰੋਂ ਬਾਈ ਇਹਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਹੋਣਾ ਕੀ ਨਹੀਂ ਉਹ ਪਤਾ ਨਹੀਂ ਕਿੱਥੇ ਖੜਾ ਸੀ ਕਿੱਥੇ ਗੇਟ ਤੇ ਖੜਾ ਤੇ ਜਾ ਕੇ ਉਹਨੇ ਮੋਟਰਸਾਈਕਲ ਤੇ ਜਾਂਦੇ ਤੇ ਹਾਰ ਕੀਤਾ ਪਿੱਛੇ ਤੇ ਤਲਵਾਰ ਮਾਰੀ ਇਹ ਤਲਵਾਰ ਮਾਰੀ ਭੱਜ ਲਿਆ ਆਪ ਵੀ ਪਿੱਛੇ ਭੱਜ ਲਿਆ ਪਿੱਛੇ ਭੱਜ ਕੇ ਜਾ ਕੇ ਫੇਰ ਤਲਵਾਰ ਮਾਰੀ ਇਹ ਸਾਡੀ ਮੇਰੀ ਬਹੂ ਬਣਾਉ ਨੂੰ ਛਡਾਣ ਗਈ ਉਹਦੇ ਵੀ ਮਾਰੀ ਕ੍ਰੈਸ਼ ਡਾਉਣ ਗਈ ਮੇਰੇ ਵੀ ਮਾਰੀ ਆ ਜੀ ਉਹ ਕਿ ਤਲਵਾਰ ਨਾਲ ਤਲਵਾਰ ਤਮਨ ਤਲਵਾਰ ਹਾਂ ਸਾਨੂੰ ਮਾਰਨ ਤੱਕ ਹਾਂ ਜੀ ਸੰਤਾ ਤਿੰਨਾਂ ਨੂੰ ਮਾਰ ਦਿੰਦਾ ਜੀ ਜੀ ਵਜਾ ਕੀ ਆਂਦੀ ਸ ਕੋਈ ਵਜਾ ਨਹੀਂ ਸੰਤਾ ਇਹ ਵੀ ਨਹੀਂ ਪਤਾ ਵਜਾ ਕੀ ਆ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਕਦੇ ਗਾਲ ਨਹੀਂ ਕਦੇ ਬੱਚਾ ਹੈ ਮੱਲੇ ਨੂੰ ਪੂਰੇ ਨੂੰ ਪੁੱਛ ਕੇ ਦੇਖ ਲੈਣ ਵੀ ਜੇ ਮੇਰੇ ਬੱਚੇ ਕਦੇ ਬਾਹਰ ਨਿਕਲ ਕੇ ਕਦੇ ਖਾੜੇ ਜਾਂ ਕਿਸੇ ਨੂੰ ਮਾਰਾ ਚੰਗਾ ਬੋਲਿਆ ਹੋਵੇ ਸਾਰਾ ਮੱਲਾ ਤੱਕ ਆਏ ਇਹ ਇਹ ਨੇ ਸਾਰਾ ਮੱਲਾ ਤਾਂ ਕੀਤਾ ਹੋਇਆ ਕੀ ਮੰਗਤ ਉਹ ਆ ਜੀ ਮੰਗਾ ਕਰਦੇ ਆ ਵੀ ਇਹਨੂੰ ਸਖਤ ਸਜ਼ਾ ਜਾ ਮਿਲੇ ਜਿਵੇਂ ਇਹਨੇ ਸਾਡੇ ਨਾਲ ਕਰੀ ਆ ਉਹ ਮੇ ਇਹਦੇ ਨਾਲ ਵੀ ਹੋਵੇ ਜਿਵੇਂ ਕੋਈ ਮਾਮਲਾ ਹੋਇਆ ਕਿ ਲੜਾਈ ਦਾ ਮਾਮਲਾ ਹੈ ਇਤਨੇ ਜਾਣਦੇ ਨਹੀਂ ਉਹਨੂੰ ਕੀ ਮੰਗੋ ਹਾਂਜੀ ਤਿੰਨ ਪੇਸ਼ੈਂਟ ਆਏ ਆ ਜੀ ਐਮ ਐਲ ਸੀ ਕੇਸ 10 ਵਜੇ ਦੇ ਕਰੀਬ ਐਂਡ ਇੱਕ ਹਸਬੈਂਡ ਵਾਈਫ ਐਂਡ ਉਹਨਾਂ ਦੇ ਮਦਰ ਮਨਪ੍ਰੀਤ ਕੌਰ ਉਹਨਾਂ ਦੇ ਵਾਈਫ ਦਾ ਨਾਮ ਤੇ ਕੁਲਤਾਰ ਸਿੰਘ ਉਹਨਾਂ ਦੇ ਹਸਬੈਂਡ ਐਂਡ ਸ਼ਰਨਜੀਤ ਕੌਰ ਉਹਨਾਂ ਦੇ ਮਦਰ ਸੀਗੇ ਜੀ ਤੁਹਾਨੂੰ ਕੀ ਦੱਸਿਆ ਉਹਨਾਂ ਨੇ ਹਾਂਜੀ ਉਹਨਾਂ ਨੇ ਇਹਨਾਂ ਦੱਸਿਆ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਸੱਚ ਚੱਲ ਰਹੀ ਹੈ ਐਂਡ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਨੇ ਠੀਕ